ਇਸ਼ਕ ਦੇ ਵਿੱਚ ਅੰਨੀ ਹੋਈ ਪਤਨੀ ਦਾ ਇਹ ਖੌਫਨਾਕ ਕਾਰਾ ਦੇਖਣ ਨੂੰ ਮਿਲਿਆ ਹੈ। ਆਪਣੇ ਆਸ਼ਿਕ ਤੇ ਆਸ਼ਿਕ ਦੇ ਦੋਸਤ ਦੇ ਨਾਲ ਮਿਲ ਕੇ ਆਪਣੇ ਹੀ ਘਰ ਵਾਲੇ ਨੂੰ ਗੱਡੀ ਦੇ ਵਿੱਚ ਜਿਉਂਦਾ ਸੜਵਾ ਦਿੱਤਾ ਗਿਆ। ਪ੍ਰੇਮ ਸੰਬੰਧਾਂ ਦਾ ਇਹ ਮਾਮਲਾ ਸੀ। ਘਰ ਵਾਲੀ ਦੇ ਅਹ, ਜਿਹੜੇ ਪ੍ਰੇਮ ਸੰਬੰਧ ਉਹ ਕਿਸੇ ਗੈਰ ਮਰਦ ਦੇ ਨਾਲ ਸੀਗੇ ਔਰ ਆਪਣੇ ਘਰ ਵਾਲੇ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਚਾਹੁੰਦੀ ਸੀ ਔਰ ਇਸੇ ਕਰਕੇ ਆਪਣੇ ਘਰ ਵਾਲੇ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਆਪਣੇ ਸੰਬੰਧ ਜਿਹੜੇ ਆ ਅ, ਉਹ ਪ੍ਰੇਮੀ ਦੇ ਨਾਲ ਸੀ ਔਰ ਪ੍ਰੇਮੀ ਦੇ ਨਾਲ ਮਿਲ ਕੇ ਤੇ ਉਸਦੇ ਦੋਸਤ ਦੇ ਨਾਲ ਮਿਲ ਕੇ ਇਹ ਪੂਰਾ ਸ਼ੜਯੰਤਰ ਜਿਹੜਾ ਉਹ ਰਚਿਆ। ਸੋਲਾਂ ਜੂਨ ਨੂੰ ਇਹ ਘਟਨਾ ਵਾਪਰੀ ਸੀ। ਬਰਨਾਲਾ ਹਾਈਵੇ ਤੇ ਇੱਕ ਅਲਟੋ ਗੱਡੀ ਨੂੰ ਅੱਗ ਲੱਗ ਜਾਂਦੀ ਹੈ ਤਾਂ ਸਾਰੇ ਹੀ ਸਮਝਦੇ ਆ ਕਿ ਸ਼ਾਇਦ ਆ, ਗਰਮੀ ਜ਼ਿਆਦਾ ਹੋਣ ਕਰਕੇ ਜਾਂ ਕੋਈ ਕਾਰ ਦੇ ਵਿੱਚ ਫਾਲਟ ਹੋਣ ਕਰਕੇ ਕਾਰ ਨੂੰ ਅੱਗ ਲੱਗ ਗਈ ਹੈ, ਇਹੀ ਕਾਰਨ ਹੋ ਸਕਦਾ ਹੈ। ਪਰ ਜਿਉਂ-ਜਿਉਂ ਤਫਤੀਸ਼ ਕੀਤੀ ਗਈ, ਜਿਉਂ-ਜਿਉਂ ਜਾਂਚ ਕੀਤੀ ਤਾਂ ਪੁਲਿਸ ਦੇ ਵੀ ਹੋਸ਼ ਉੱਡ ਗਏ। ਪੁਲਿਸ ਨੇ ਇਹ ਵੱਡਾ ਖੁਲਾਸਾ ਕੀਤਾ ਹੈ। ਵੀਹਾਂ ਦਿਨਾਂ ਬਾਅਦ ਇਸ ਕੇਸ ਦੀ ਜੜ ਤੱਕ ਪਹੁੰਚੇ ਨੇ।